ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਧਨੌਲੇ ਦੀ ਮੰਡੀ ਤੇ ਪਹੁੰਚੇ ਸੀਗੇ ਤੇ ਆ ਨੀਲੀ ਰਾਵੀ ਤੁਹਾਨੂੰ ਲੱਗਿਆ ਦਿਖਾਉਣ। ਟੌਪ ਦੀ ਕੁਆਲਿਟੀ ਦੀ ਮਗਰ ਜਿਹੜੀ ਕੱਟੀ ਹੈ, ਫੁੱਲ ਜਿਹੜੇ ਉਹਦੇ ਕਰੈਕਟਰ ਦੀ ਹੈ ਪੂਰੇ ਦੀ, ਮਾਂ ਨਾਲੋਂ ਵੱਧ।
ਸੂਰਜ ਬੁੱਲ ਦੀ ਕੱਟੀ ਹੈ ਇਹ, ਲక్ష్ਮੀ ਡੇਅਰੀ ਫਾਰਮ।
ਲక్ష్ਮੀ ਡੇਅਰੀ ਫਾਰਮ ਵਾਲੇ ਸੂਰਜ ਬੁੱਲ ਦੀ ਕੱਟੀ ਆ, ਅੱਖ 'ਚ ਵੀ ਜਵਾਬ ਹੈਗਾ ਤੇ ਬਹੁਤ ਸੋਹਣੀ ਸ਼ਕੀਨ, ਮੈਨੂੰ ਤਾਂ ਚੰਗੀ ਲੱਗੀ ਤਾਂ ਕਰਕੇ ਆਪਾਂ ਵੀਡੀਓ ਬਣਾਉਣ ਲੱਗ ਗਏ। ਬਹੁਤ ਸੋਹਣੀ ਕੱਟੀ ਲੱਗੀ ਆ। ਇਹਦੀ ਮਾਂ ਦੇ ਅੱਖਾਂ 'ਚ ਜਵਾਬ ਹੈਗਾ, ਪੈਰ ਤਾਂ ਇਹਦੇ ਕਾਲੇ ਆ ਗਏ ਤੇ ਉੱਪਰੋਂ ਬਾਈ ਗੇੜਾ ਮਾੜਾ ਹੋਰ ਦੁਬਾਰੇ ਪਰੇ ਨੂੰ ਲੈ ਜਾ। ਬਾਕੀ ਤੁਸੀਂ ਜਿਹੜੀ ਚਿਹਰੇ ਮੋਹਰੇ ਦੀ ਜਿਹੜੀ ਤੁਸੀਂ ਚੈੱਕ ਕਰ ਲਓ, ਅਗਾੜੀ ਦੀ ਬਹੁਤ ਚੰਗੀ ਆ ਗਈ ਮੱਝ, ਝੋਟੀ ਆ ਬਹੁਤ ਵਧੀਆ। ਨੀਲੀ ਰਾਵੀ ਦੇ ਸ਼ੌਕੀਨ ਜਿਹੜੇ ਵੀਰ ਆ, ਵਧੀਆ ਇਹ ਬੱਚੇ ਪਾਊਗੀ।
ਇਹਨੇ ਰਾਜੂ ਸਾਡਾ ਭਾਈਚਾਰਾ ਸੀ ਮਈਆਂ।
ਬਹੁਤ ਸੋਹਣੀ ਝੋਟੀ ਆ ਗਈ। ਅਗਾੜੀ ਤੁਹਾਨੂੰ ਆਪਾਂ ਚੈੱਕ ਫੇਰ ਕਰਾ ਦਿੰਨੇ ਆ। ਥਣ ਹਵਾਨਾ ਚੰਗਾ ਗਾ, ਮਗਰ ਕੱਟੀ ਆ ਗਈ ਕਰਮਾਂ ਵਾਲੀ ਦੇ, ਬਹੁਤ ਸੋਹਣੀ। ਸਾਰੀਆਂ ਉਹ ਜਿਹੜੀਆਂ ਨਿਸ਼ਾਨੀਆਂ ਜਿਹੜੀ ਨੀਲੀ ਰਾਵੀ ਦੀਆਂ ਕਵਰ ਕਰਦੀ ਆ। ਸੂਰਜ ਬੁੱਲ ਦੀ ਜਿਹੜੇ ਵੀਰ ਕਹਿੰਦੇ ਕੱਟੀ ਆ ਉਹ। ਦੁੱਧ ਇਸ ਟਾਈਮ ਬਾਈ ਤੋਂ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਿਹੜੀ ਝੋਟੀ ਦਿਖਾਈ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਇਸ ਟਾਈਮ?
ਇਸ ਟਾਈਮ ਦਸ ਕਿਲੋ ਹੈ ਜੀ, ਛੇਵਾਂ ਦਿਨ ਹੈ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ ਦਸ ਕਿਲੋ ਦੁੱਧ।
ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਗਈ, ਕਿਹੜੇ ਬੱਲ ਦੀ ਆ ਗਈ?
ਇਹ ਐਲ ਡੀ ਐਫ ਵਾਲਿਆਂ ਦੇ ਲਾ- ਸੂਰਜ ਬੁੱਲ ਦੀ ਹੈ ਜੀ।
ਸੂਰਜ ਬੱਲ ਦੀ ਆ ਗਈ।
ਹਾਂਜੀ
ਤੇ ਕੱਟੀ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਹੈ, ਵਧੀਆ ਕੱਟੀ ਆ।
ਹਾਂਜੀ ਹਾਂਜੀ।
ਤੇ ਆਪਣਾ ਜਿਹੜਾ ਰੇਟ ਹੈ ਫਿਕਸ ਜਾਂ ਰੇਟ ਦੱਸ ਦਿਓ, ਲੈਣ ਦੇਣ
ਲੈਣ ਦੇਣ ਇੱਕ ਪੰਦਰਾਂ ਹੀ ਦੇਵਾਂਗੇ।
ਇੱਕ ਪੰਦਰਾਂ ਦੇ ਦਿਓਗੇ। ਲਓ ਜੀ, ਬਾਈ ਨੇ ਬਿਲਕੁਲ ਜਾਇਜ਼ ਰੇਟ ਮੰਗਿਆ। ਤੇ ਦੁੱਧ ਇਸ ਟਾਈਮ ਕਿੰਨਾ ਕੁ ਹਾਜ਼ਰ ਹੈ?
ਦਸ ਕਿਲੋ ਤਿਆਰ ਹੈ ਜੀ ਬਿਲਕੁਲ।
ਦਸ ਕਿਲੋ ਕੰਡੇ ਵਾਲਾ ਤਿਆਰ ਆ, ਥੋੜੇ ਦਿਨਾਂ ਦੀ ਸੂਈ ਆ। ਕਿੰਨੇ ਦਿਨਾਂ ਦੀ ਹੋਈ ਅੱਜ ਇਹ?
ਅੱਜ ਛੇਵਾਂ ਦਿਨ ਹੈ ਸੂਈ ਨੂੰ।
ਅੱਜ ਛੇਵਾਂ ਦਿਨ ਸੂਈ ਨੂੰ ਆ ਤੇ ਦਸ ਕਿਲੋ ਦੁੱਧ ਤਿਆਰ ਆ ਇਹਦੇ। ਬਾਕੀ ਤੁਸੀਂ <clears throat> ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲਿਓ ਜੀ ਕਿੰਨਾ?
ਬਾਹਠ ਅੱਠ ਚੁਤਾਲੀ ਪੰਜਾਹ ਨੌ ਇਕਤਾਲੀ ਇਕਤਾਲੀ।
ਬਾਹਠ ਅੱਠ ਚੁਤਾਲੀ ਪੰਜਾਹ ਨੌ ਇਕਤਾਲੀ। ਪਿੰਡ ਕਿਹੜਾ ਆ ਗਿਆ ਆਪਣਾ?
ਜੋਗਾਨੰਦ ਹੈ ਜੀ।
ਜੁਗਾਨੰਦ ਆ ਗਿਆ, ਜੁਗਾਨੰਦ ਆ ਗਿਆ ਜੀ ਪਿੰਡ। ਕਰਿਓ ਸੰਪਰਕ ਵੀਰ ਨੂੰ। ਇੱਕ ਆਹ ਝੋਟੀ ਤੁਹਾਨੂੰ ਦਿਖਾਉਂਦੇ ਆ ਜੀ, ਕੁੰਡੀ ਸ਼ਕੀਨ ਆ ਗਈ, ਬਹੁਤ ਸੋਹਣੀ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਕੱਲਾ ਕੱਲਾ ਥਣ ਪਿਆ। ਬਾਕੀ ਗਾੜੀ ਦੀ ਬਹੁਤ ਚੰਗੀ ਹੈ ਝੋਟੀ, ਸਿੰਗਾਂ ਦੀ ਵੀ ਸ਼ਕੀਨ ਆ। ਦੋਨੇ ਦੋਨੇ ਟੌਪ ਕਲਾਸ ਝੋਟੀਆਂ ਕਹਿ ਸਕਦੇ ਆਪਾਂ। ਦਾ ਥਣ ਹਵਾਨੇ ਤੇ ਮਾਰੋ ਨਿਗਾਹ, ਕੱਲਾ ਕੱਲਾ ਥਣ ਪਿਆ, ਚੰਗੇ ਕੱਦ ਦੀ ਆ ਗਈ, ਛੋਟਾ ਨਾ ਮੰਨਿਓ ਬਾਈ। ਤੇ ਰੇਟ ਵੀਰ ਨੇ ਮੰਦੀ ਕਰਿਆ। ਬਾਕੀ ਥੋੜਾ ਜਿਵੇਂ ਤੁਹਾਨੂੰ ਪਤਾ ਵੀ ਠੰਡਾ ਚੱਲਦਾ।
ਬਾਕੀ ਤੁਹਾਨੂੰ ਲੈ ਕੇ ਵੀਰ ਤੋਂ ਜਾਣਕਾਰੀ ਦੱਸਦੇ ਹਾਂ ਦੁੱਧ ਕਿੰਨਾ ਕੁ ਟਾਈਮ ਹੈ ਇਸ ਟਾਈਮ, ਜਿਹੜਾ ਤਿਆਰ ਦੁੱਧ ਕਿੰਨਾ ਕੁ ਹੈ। ਥਣ ਹਵਾਨੇ ਦੀ ਪੂਰੀ ਸਾਫ਼ ਆ ਗਈ ਤੇ ਮਗਰ ਇਹਦੇ ਕੱਟਾ ਆ ਗਿਆ ਜੀ।
ਕੱਟਾ ਜੀ।
ਹਾਂਜੀ ਬਾਈ ਜੀ, ਇਹ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹਨੂੰ ਸੂਈ ਨੂੰ ਹੋ ਗਏ ਜੀ ਪੱਚੀ ਛੱਬੀ ਦਿਨ ਸੂਈ।
ਪੱਚੀ ਛੱਬੀ ਦਿਨ ਹੋ ਗਏ।
ਹਾਂਜੀ, ਇਸ ਟਾਈਮ ਬਾਰਾਂ ਕਿਲੋ ਜੀ।
ਦੁੱਧ ਤਿਆਰ ਕਿੰਨਾ ਕੁ ਇਸ ਟਾਈਮ? ਬਾਰਾਂ ਕਿਲੋ।
ਹਾਂਜੀ,
ਤੇ ਇਹ ਜਮਾ ਲੈਣ ਦੇਣ ਕਿੰਨੇ ਦੀ ਹੋ ਜੂ ਜੀ?
ਇਹ ਪਚਾਨਵੇਂ ਹਜ਼ਾਰ ਦੀ ਦੇ।
ਪਚਾਨਵੇਂ ਹਜ਼ਾਰ ਦੀ ਦੇ ਦੂੰਗੇ।
ਹਾਂਜੀ,
ਤੇ ਪੂਰੀ ਧਾਰ ਧੂਰ ਪੂਰੀ ਸਾਫ਼ ਹੈ।
ਬਹੁਤ ਬਿਲਕੁਲ ਪੋਲੀ ਆ, ਬਹੁਤ ਜ਼ਿਆਦਾ।
ਬਾਕੀ ਤੁਹਾਡੇ ਕੋਲੇ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਆਉਂਦੇ ਜਾਂਦੇ ਆ ਜੀ ਡੇਲੀ, ਘਰੇ ਵੀ ਪਸ਼ੂ ਹੁੰਦੇ ਆ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਬਾਈ ਨਾਲ ਤੁਸੀਂ ਕਰ ਲਿਓ ਸੰਪਰਕ, ਤੁਹਾਨੂੰ ਨੰਬਰ ਲੈ ਕੇ ਦਿੱਤਾ। ਬਿਲਕੁਲ ਜਾਇਜ਼ ਰੇਟ 'ਚ ਹੈ ਝੋਟੀ ਤੇ ਵੀਹ ਪੱਚੀ ਦਿਨਾਂ ਦਾ ਹੈਗਾ ਜਿਹੜਾ ਬੱਚਾ ਹੋ ਗਿਆ ਇਹਦਾ। ਤੇ ਬਾਕੀ ਤੁਸੀਂ ਕਰਿਓ ਸੰਪਰਕ। ਧੰਨਵਾਦ ਜੀ।